ਤੁਹਾਡੇ ਸਾਹਮਣੇ ਇੱਕ ਪਿਆਰੀ ਤੇ ਨਿਆਰੀ ਕਲਾਕਾਰ ਪੇਸ਼ ਕਰ ਰਹੇ ਹਾਂ, ਜਿਹੜੀ ਮੈਂ ਅੱਜ ਅੱਜ ਹੀ ਤਿਆਰ ਕੀਤੀ ਹੈ। ਅੱਜ ਇਹ ਤੁਹਾਨੂੰ ਸਿਰਫ ਡਾਂਸ ਕਰਕੇ ਦਿਖਾਊਗੀ, ਵੈਸੇ ਤੁਹਾਨੂੰ ਇਹ ਗਾ ਕੇ ਵੀ ਦਿਖਾਇਆ ਕਰੂਗੀ। ਇਹਨਾਂ ਦਾ ਖੁੱਲਾ ਵੇਰਵਾ ਤੁਹਾਨੂੰ ਮੈਂ ਬਾਅਦ ਚ ਦੱਸੂਗਾ। ਹੁਣ ਤੁਸੀਂ ਇਹ ਫੁੱਲ ਝੜੀ ਨੂੰ ਦੇਖਿਓ ਕਿਵੇਂ ਪਿਆਰ ਦੇ ਅੰਗਾਰੇ ਸਿੱਟਦੀ ਹੈ ਤੇ ਤੁਹਾਡੇ ਦਿਲਾਂ ਨੂੰ ਅੱਗ ਲਾਉਂਦੀ ਹੈ।
ਜਰਾ ਬੀੜਿਆਂ ਨੂੰ ਕਰ ਲੈ ਤੂੰ ਬੰਦ ਨੀ, ਕਿਤੇ ਹੋਰ ਨਾ ਚੜਾਵੀਂ ਨਵਾਂ ਚੰਦ ਨੀ। ਪੀਲਾ ਚੱਗਾ ਪਾਉਣ ਵਾਲੀਏ ਮੈਂ ਨਾ, ਮੈਂ ਨਾ, ਸੀਨੇ ਸਾਡੇ ਅੱਗ ਲਾ ਕੇ ਕੀ ਲੈਣਾ, ਸੀਨੇ ਸਾਡੇ ਅੱਗ ਲਾ ਕੇ ਕੀ ਲੈਣਾ ਹਾਏ। ਜਦੋਂ ਨੱਚਦੀ ਗਿੱਧੇ 'ਚ ਅੱਡੀ ਮਾਰਨੀ, ਉਦੋਂ ਪੇੜੇ ਵਿੱਚ ਆਉਂਦਾ ਏ ਭੁਚਾਲ ਨੀ। ਜਦੋਂ ਨੱਚਦੀ ਗਿੱਧੇ 'ਚ ਅੱਡੀ ਮਾਰਨੀ, ਉਦੋਂ ਪੇੜੇ ਵਿੱਚ ਆਉਂਦਾ ਏ ਭੁਚਾਲ ਨੀ। ਕਰੀ ਜਾਨੀ ਏ ਤੂੰ ਹੋਰ ਵੀ ਕਮਾਲ ਨੀ, ਕਰੀ ਜਾਨੀ ਏ ਤੂੰ ਹੋਰ ਵੀ ਕਮਾਲ ਨੀ, ਨਜ਼ਰਾਂ ਚੁਰਾਉਣ ਵਾਲੀਏ ਮੈਂ ਨਾ, ਮੈਂ ਨਾ, ਸੀਨੇ ਸਾਡੇ ਅੱਗ ਲਾ ਕੇ ਕੀ ਲੈਣਾ, ਸੀਨੇ ਸਾਡੇ ਅੱਗ ਲਾ ਕੇ ਕੀ ਲੈਣਾ ਹਾਏ। ਦਿਲ ਕਰਦਾ ਬਾਹਾਂ 'ਚ ਗਲਾ ਪਾ ਲਵਾਂ, ਫਿੱਟ ਫਿੱਟੀਏ ਤੇ ਤੈਨੂੰ ਮੈਂ ਬਹਾ ਲਵਾਂ। ਦਿਲ ਕਰਦਾ ਬਾਹਾਂ 'ਚ ਗਲਾ ਪਾ ਲਵਾਂ, ਫਿੱਟ ਫਿੱਟੀਏ ਤੇ ਤੈਨੂੰ ਮੈਂ ਬਹਾ ਲਵਾਂ। ਤੇਰਾ ਬਣਾ ਤੈਨੂੰ ਆਪਣੀ ਬਣਾ ਲਵਾਂ, ਤੇਰਾ ਬਣਾ ਤੈਨੂੰ ਆਪਣਾ ਬਣਾ ਲਵਾਂ, ਸਾਨੂੰ ਤੜਪਾਉਣ ਵਾਲੀਏ ਮੈਂ ਨਾ, ਮੈਂ ਨਾ, ਸੀਨੇ ਸਾਡੇ ਅੱਗ ਲਾ ਕੇ ਕੀ ਲੈਣਾ, ਸੀਨੇ ਸਾਡੇ ਅੱਗ ਲਾ ਕੇ ਕੀ ਲੈਣਾ ਹਾਏ।
ਕਦੀ ਸੁਰ ਚ ਸਰੰਗੀ ਜਹੀ ਲੱਗਦੀ, ਕਦੀ ਢਿੱਲੀ ਢੋਲਕੀ ਦੇ ਵਾਂਗੂ ਵੱਜਦੀ। ਕਦੀ ਸੁਰ ਚ ਸਰੰਗੀ ਜਹੀ ਲੱਗਦੀ, ਕਦੀ ਢਿੱਲੀ ਢੋਲਕੀ ਦੇ ਵਾਂਗੂ ਵੱਜਦੀ। ਤੈਨੂੰ ਤੱਕ ਤੱਕ ਰੂਹ ਨਹੀਂ ਰੱਜਦੀ, ਤੈਨੂੰ ਤੱਕ ਤੱਕ ਰੂਹ ਨਹੀਂ ਰੱਜਦੀ। ਦਿਲ ਬਹਿਲਾਉਣ ਵਾਲੀਏ ਮੈਂ ਨਾ, ਮੈਂ ਨਾ, ਸੀਨੇ ਸਾਡੇ ਅੱਗ ਲਾ ਕੇ ਕੀ ਲੈਣਾ, ਸੀਨੇ ਸਾਡੇ ਅੱਗ ਲਾ ਕੇ ਕੀ ਲੈਣਾ, ਸੀਨੇ ਸਾਡੇ ਅੱਗ ਲਾ ਕੇ ਕੀ ਲੈਣਾ, ਹਾਏ।
ਲੈ ਵੀ ਭਰਾਵੋ, ਤੁਸੀਂ ਸਾਰੇ ਪ੍ਰੋਗਰਾਮ ਦਾ ਆਨੰਦ ਮਾਣਿਆ। ਅੱਜ ਮੈਂ ਤੁਹਾਨੂੰ ਆਹ ਕੁੜੀ ਦਾ ਵੇਰਵਾ ਦੱਸਦਾ। ਤੁਸੀਂ ਮੇਰੀਆਂ ਦੋ ਕੁੜੀਆਂ ਦੇਖੀਆਂ ਹੀ ਹੋਣੀਆਂ, ਜਿਹੜੀਆਂ ਮੈਂ ਪਾਲੀਆਂ, ਜਿਨ੍ਹਾਂ ਨੂੰ ਮੈਂ ਗੀਤ ਸਿਖਾਇਆ, ਜਿਨ੍ਹਾਂ ਨੂੰ ਮੈਂ ਸਟੇਜ ਤੇ ਲਾਇਆ। ਤੁਸੀਂ ਆਮ ਤੌਰ ਤੇ ਸਟੇਜ ਤੇ ਦਾ ਪ੍ਰੋਗਰਾਮ ਦੇਖਦੇ ਹੀ ਹੋ, ਉਹ ਕਿੰਨੀਆਂ ਕਾਮਯਾਬ ਹੋ ਚੁੱਕੀਆਂ। ਪਰ ਜਦੋਂ ਮੈਂ ਕਿਹਾ ਵੀ ਧੀਓ, ਮੇਰਾ ਪ੍ਰੋਗਰਾਮ ਲਾ ਦਿਓ, ਦੋਨੇ ਨੇ ਨਾ ਕਰਤੀ। ਆਹ ਜਿਹੜੀ ਕੁੜੀ ਹੈ, ਇਹ ਮੇਰੀ ਧੀ ਕੁੰਤੀ ਦੇ ਘਰੇ ਭਾਂਡੇ ਮਾਂਜਦੀ ਹੈ। ਇਹਦੇ ਘਰੇ ਆਟਾ ਵੀ ਹੈ ਨਹੀਂ, ਸਾਰਾ ਰਾਸ਼ਨ ਮੁੱਕਿਆ ਪਿਆ ਹੈ। ਔਰ ਇਹਦੇ ਘਰੇ ਖਾਣ ਨੂੰ ਦਾਣੇ ਵੀ ਹੈ ਨਹੀਂ, ਘਰ ਨੂੰ ਕਲੀ ਵੀ ਕਰਾਉਣੀ ਹੈ। ਸੁਣ ਮੈਂ ਦੱਸ ਹੀ ਦੇਵਾਂ, ਇਹਦੇ ਕੱਪੜੇ ਮੰਗ ਕੇ ਲਈ ਆ ਵਿਚਾਰੀ, ਕੱਪੜੇ ਵੀ ਇਹਦੇ ਆਪਦੇ ਹੈ ਨਹੀਂ ਗੇ, ਉਹ ਵੀ ਮੈਂ ਸਵਾ ਕੇ ਦੇਣੇ ਹੈ। ਪਰ ਇਹਦੇ ਅੰਦਰ ਟੈਲੈਂਟ ਸੀ। ਮੈਂ ਕੁੜੀਆਂ ਨੂੰ ਕਿਹਾ, ਤੁਸੀਂ ਮੈਨੂੰ ਧੋਖਾ ਦੇ ਗਈਆਂ, ਕੋਈ ਗੱਲ ਨਹੀਂ, ਪਰ ਮੈਂ ਇੱਕ ਕਲਾਕਾਰ ਖੜ੍ਹੀ ਕਰਾਂਗਾ, ਇੱਕ ਗਾਇਕ ਖੜ੍ਹੀ ਕਰਾਂਗਾ, ਇੱਕ ਡਾਂਸਰ ਖੜ੍ਹੀ ਕਰਾਂਗਾ ਔਰ ਤੁਹਾਡੇ ਮੁਕਾਬਲੇ ਹੀ ਖੜ੍ਹਾ ਕਰਾਂਗਾ। ਔਰ ਜਿਹੜਾ ਇਹ ਬੀਬਾ ਪਰੇ ਹੋ ਜਾ, ਔਰ ਜਿਹੜਾ ਢੋਲਕੀ ਵਾਲਾ ਹੈ, ਇਹਦਾ ਨਾਂ ਭੱਲਾ ਹੈ। ਇਹ ਭੱਲੇ ਦੇ ਨਾ ਨੂਣ ਹੈ, ਨਾ ਮਿਰਚ ਹੈ, ਨਾ ਚਟਨੀ ਹੈ, ਨਾ ਮਸਾਲਾ ਹੈ। ਔਰ ਜਦੋਂ ਪ੍ਰੋਗਰਾਮ ਤੋਂ ਆਉਣ ਤੋਂ ਪਹਿਲਾਂ ਨਾ ਇਹਦੇ ਢੋਲਕੇ ਦਾ ਪੁੜਾ ਟੁੱਟ ਗਿਆ ਸੀ, ਉਹ ਮੱਝ ਸਿੰਗ ਮਾਰਿਆ, ਉਹ ਮਸਾਂ ਮੈਂ ਭਾਈ ਸਾਹਿਬ ਆਪਦੇ ਪੈਸੇ ਲਾ ਕੇ ਇਹ ਪੁੜਾ ਨਵਾਂ ਪਵਾਇਆ ਔਰ ਨਵਾਂ ਪਵਾ ਕੇ ਮੈਨੂੰ ਇੱਥੇ ਲਿਆਂਦਾ। ਅਸੀਂ ਇਹਦੀ ਮਦਦ ਵੀ ਕਰਨੀ ਹੈ। ਤੇ ਭਾਈ ਸਾਹਿਬ, ਮੈਨੂੰ ਮੇਰੇ ਵਾਸਤੇ ਕੁਛ ਨਹੀਂ ਚਾਹੀਦਾ। ਆਹ ਭਾਂਡੇ ਮਾਂਜਣ ਵਾਲੀ ਕੁੜੀ ਵਾਸਤੇ ਤਾਂ ਢੋਲਕੀ ਵਾਸਤੇ। ਔਰ ਟੈਂਪੂ ਖੜ੍ਹਾ ਹੈ, ਜਿਹਦੇ ਆਟਾ ਦੀ ਲੋੜ ਹੈ, ਆਟਾ ਦੇ ਜੋ, ਕਣਕ ਦੇ ਜੋ, ਮੂੰਗੀ ਦੇ ਜੋ, ਮੋਠ ਦੇ ਦਿਓ, ਬਾਜਰਾ ਦੇ ਦਿਓ, ਮੱਕੀ ਦੇ ਦਿਓ, ਜੋ ਵੀ ਤੁਹਾਡੇ ਸਰਦਾ ਹੈ, ਤੁਸੀਂ ਇਹ ਟੈਂਪੂ ਭਰ ਦਿਓ ਪੂਰਾ। ਹਾਂ ਕੁੜੀਏ, ਤੂੰ ਲੋਕਾਂ ਦੇ ਕੀ ਮਾਂਜਦੀ ਸੀ?
ਭਾਂਡੇ।
ਤੇ ਹੁਣ ਤੂੰ ਕੀ ਮਾਂਜੇਗੀ?
ਭਾਂਡੇ।
ਕਿਹਦੇ ਮਾਂਜੇਗੀ?
ਆਪਣੇ।
ਆਪਣੇ ਆਪ ਦੇ ਭਾਂਡੇ ਹੈ ਨਹੀਂ, ਮਾਂਜੂ ਕਿੱਥੋਂ ਵਿਚਾਰੀ? ਹਾਲੇ ਇਹਨੂੰ ਭਾਂਡੇ ਲੈ ਕੇ ਦੇਣੇ ਆ, ਦਰੀਆਂ ਲੈ ਕੇ ਦੇਣੀ ਹੈ, ਖੇਸ ਲੈ ਕੇ ਦੇਣੇ ਹੈ, ਚਾਦਰਾਂ ਲੈ ਕੇ ਦੇਣੀ ਹੈ, ਕੀ ਕੀ ਨਹੀਂ ਲੈ ਕੇ ਦੇਣੀ ਹੈ, ਪੀੜ੍ਹੀ ਲੈ ਕੇ ਦੇਣੀ ਹੈ, ਪਾਵੇ ਬਣਾਉਣੇ ਹੈ, ਬਹੁਤ ਕੁਝ ਲੈ ਕੇ ਦੇਣਾ ਕੁੜੀ ਦਾ। ਇਹ ਸਾਰੀ ਮਦਦ ਭਰਾਵੋ ਤੁਸੀਂ ਕਰਨੀ ਹੈ। ਔਰ ਤੁਸੀਂ ਟੈਂਪੂ ਖੜ੍ਹਾ ਹੈ, ਉੱਤੇ ਉਹ ਵੀ ਧਰ ਸਕਦੇ ਹੋ, ਸਾਨੂੰ ਘਰੇ ਵੀ ਪਹੁੰਚਾ ਸਕਦੇ ਹੋ। ਇਹਦਾ ਪਤਾ ਵੀ ਤੁਹਾਨੂੰ ਮੈਂ ਦੱਸ ਦੂੰਗਾ, ਹਾਲੇ ਤਾਂ ਮੇਰੇ ਕੋਲ ਰਹਿੰਦੀ ਹੈ ਵਿਚਾਰੀ, ਕਿਉਂਕਿ ਮੇਰੀ ਸ਼ਾਗਿਰਦ ਬਣ ਗਈ। ਮੈਨੂੰ ਬਹੁਤ ਉੱਚਾ ਚੱਕਣਾ, ਬਹੁਤ ਉੱਚਾ ਚੱਕਣਾ, ਝੰਡੇ ਝੁੱਲ ਜਾਣਗੇ। ਕੀ ਝੁੱਲ ਜਾਣਗੇ?
ਝੰਡੇ।
ਹੈਂ, ਐ ਕਰਦੀ ਐ। ਇਹਨਾਂ ਬੀੜੀਆਂ ਨੂੰ ਕਰ ਲੈ ਤੂੰ ਬੰਦ ਨੀ, ਇਹਨਾਂ ਬੀੜੀਆਂ ਨੂੰ ਕਰ।
ਪੀਲਾ ਨਿੱਕਾ।
ਇਹਨਾਂ ਬੀੜੀਆਂ ਨੂੰ ਕਰ ਲੈ ਤੂੰ ਬੰਦ ਨੀ, ਇਹਨਾਂ ਬੀੜੀਆਂ ਨੂੰ ਕਰ ਲੈ ਤੂੰ ਬੰਦ ਨੀ। ਠਹਿਰ ਜੋ ਸੁਨੀਤਾ ਪ੍ਰੀਤਾ, ਖੜੀ ਹੋ ਪਹਿਲਾਂ ਤਾਂ ਤੂੰ। ਜੇ ਤੂੰ ਇਹ ਅੱਖ ਮਟਕਾ ਨਾ ਛੱਡਿਆ ਨਾ, ਤਾਂ ਮੁੜ ਕੇ ਤੈਨੂੰ ਭਾਂਡੇ ਮਾਂਜਣ ਲਾ ਲੂੰ। ਮਾਫੀ ਮੰਗ। ਹੁਣ ਗੁਣ ਬੱਟਾ ਕਿਉਂ ਪੜੀ ਖੜੀ ਐ? ਬੋਲਦੀ ਕਿਉਂ ਨਹੀਂ?
ਛੱਡੋ ਪਾਪਾ ਜੀ, ਰਿਹਰਸਲ ਕਰੀਏ।
ਪਹਿਲਾਂ ਮੈਂ ਇਹਦਾ ਨਿਬੜ ਲਾਂ, ਇਹਦਾ ਹਿਸਾਬ ਕਿਤਾਬ ਦਾ ਕਰ ਲਾਂ। ਬਹਿ ਜਾ।
ਸੁਨੀਤਾ, ਇੰਜ ਨਹੀਂ ਹੋ ਸਕਦਾ, ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਮੈਥੋਂ ਹੁਣ ਹੋਰ ਬਰਦਾਸ਼ਤ ਨਹੀਂ ਹੁੰਦਾ।
ਮੇਤੋਂ ਕਿਹੜਾ ਬਰਦਾਸ਼ਤ ਹੁੰਦਾ? ਪਾਪਾ ਜੀ ਨਾ ਜਦੋਂ ਨਾ ਤੈਨੂੰ ਝਿੜਕਾਂ ਦਿੰਦੇ ਨੇ, ਤਾਂ ਨਾ ਮੇਰਾ ਕਲੇਜਾ ਨਾ ਮੂੰਹ ਨੂੰ ਆਉਂਦਾ।
ਤੇਰਾ ਤਾਂ ਕਲੇਜਾ ਹੀ ਮੂੰਹ ਨੂੰ ਆਉਂਦਾ, ਮੇਰਾ ਤਾਂ ਜੀ ਕਰਦਾ ਉਹਨਾਂ ਨੂੰ ਮੂੰਹ 'ਚ ਹੀ ਪਾ ਲਵਾਂ। ਪਰ ਕੀ ਕਰਾਂ, ਮੇਰੇ ਉਸਤਾਦ ਜੀ ਨੇ, ਮੈਂ ਏਦਾਂ ਨਹੀਂ ਕਰ ਸਕਦਾ।
ਤੂੰ ਮੇਰੇ ਦਿਲ ਨੂੰ ਤਾਂ ਪੁੱਛ ਕੇ ਦੇਖ। ਜਦੋਂ ਨਾ ਤੇਰਾ ਨਾਂ ਲੈਂਦਾ ਨਾ, ਤਾਂ ਮੇਰਾ ਦਿਲ ਧੜਕੂ ਧੜਕੂ ਕਰਨ ਲੱਗ ਜਾਂਦਾ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਨਹੀਂ ਰਹਿ ਸਕਦੀ।
ਅੱਛਾ, ਮੈਂ ਕਿਹੜਾ ਤੇਰੇ ਬਿਨਾਂ ਰਹਿ ਸਕਦਾ? ਪਰ ਤੂੰ ਫਿਕਰ ਨਾ ਕਰ, ਫਿਕਰ ਨਾ ਕਰ ਤੂੰ। ਮੈਂ ਕੋਈ ਨਾ ਕੋਈ ਸਕੀਮ ਜ਼ਰੂਰ ਲੜਾਊਂਗਾ। ਆਪਾਂ ਨੂੰ ਪਾਪਾ ਜੀ ਤਾਂ ਕੀ, ਉਹਨਾਂ ਦਾ ਉਸਤਾਦ ਦਾ ਉਸਤਾਦ ਵੀ ਅੱਡ ਨਹੀਂ ਕਰ ਸਕਦਾ। ਤੇ ਤੂੰ ਐਂ ਕਰ, ਮੈਂ ਤੇਰੇ ਵਾਸਤੇ ਅਮਰੂਦ ਲੈ ਕੇ ਆਇਆ ਸੀ। ਆ ਲੈ, ਤੂੰ ਅਮਰੂਦ ਖਾ।
ਗਣੇਸ਼ ਦੇਵਾ, ਗਣੇਸ਼ ਦੇਵਾ, ਜਗਤ ਰਾਖੇ ਭਗਤ। ਤਿਲਕ, ਓ ਤਿਲਕ, ਚਾਹ ਬਣਾ ਬਈ ਮੇਰੇ ਵਾਸਤੇ। ਭਗਤ ਰਾਖੇ ਗਾਇਕੀ ਵਧਾਈਂ, ਸਾਨੂੰ ਸਟੇਜ ਤੇ ਨਚਾਈਂ, ਸਾਡੇ ਚੰਡ। ਉਹ ਮੇਰੇ ਕੱਪੜੇ ਪ੍ਰੈਸ ਕਰਤੇ ਕਿ ਨਹੀਂ? ਕੱਪੜੇ ਦੇਖੋ ਮੇਰੇ ਕੱਪੜੇ ਪ੍ਰੈਸ। ਹਾਂ, ਅਸੀਂ ਪ੍ਰੋਗਰਾਮ ਤੇ ਜਾਣਾ ਹੈ। ਗਣੇਸ਼ ਦੇਵਾ, ਗਣੇਸ਼ ਦੇਵਾ, ਸਾਨੂੰ ਉੱਚਾ ਚੜ੍ਹਾਈਂ, ਸਾਡੀ ਗਾਇਕੀ ਵਧਾਈਂ। ਗਾਇਕੀ, ਗਾਇਕੀ, ਗਾਇਕੀ ਕਰਦੇ ਕਰਦੇ ਮਰੀਏ, ਗਾਇਕੀ ਕਰਦੇ ਕਰਦੇ ਕਦੇ ਨਾ ਡਰੀਏ। ਉਹ ਭਾਈ, ਗੱਲ ਸੁਣੋ, ਉਹ ਮੇਰੇ ਕੱਪੜੇ ਪਾ ਦਿਓ ਬਾਕੀ ਦੇ, ਟਰੰਕ ਨੂੰ ਇੱਧਰ ਲਿਆਓ। ਕੀ ਕਰੀ ਜਾਂਦੇ ਆ?
ਸੁਨੀਤਾ, ਆਪਾਂ ਕਿੰਨੀ ਦੇਰ ਤੱਕ ਪਾਪੇ ਦੀਆਂ ਗੱਲਾਂ ਸੁਣਦੇ ਰਹਾਂਗੇ? ਗਾਉਣਾ ਤਾਂ ਤੂੰ ਵੀ ਸਿੱਖ ਲਿਆ ਤੇ ਮੈਂ ਵੀ। ਚੱਲ ਹੁਣ ਆਪਾਂ ਇੱਥੋਂ ਭੱਜ ਜਾਂਦੇ ਆਂ ਤੇ ਇੱਕ ਵਧੀਆ ਕੰਪਨੀ ਦੇ ਵਿੱਚ ਕੈਸਟ ਕਰਵਾਉਂਦੇ ਆਂ।
ਜੇ ਪਾਪਾ ਨੂੰ ਪਤਾ ਲੱਗ ਗਿਆ ਤਾਂ ਫੇਰ?
ਓਹੋ, ਚੱਲੀਏ। ਅੱਜ ਨਹੀਂ ਤਾਂ ਕੱਲ੍ਹ ਪਾਪੇ ਨੂੰ ਪਤਾ ਤਾਂ ਲੱਗਣਾ ਹੀ ਹੈ ਨਾ। ਫੇਰ ਜ਼ਿਆਦਾ ਨਾ ਸੋਚ, ਆਪਾਂ ਨਾਮ ਵੀ ਕਮਾਉਣਾ ਹੈ ਤੇ ਪੈਸਾ ਵੀ। ਠੀਕ ਹੈ? ਤੂੰ ਮੇਰੇ ਨਾਲ ਹੈ ਨਾ? ਸੱਚੀ?
ਮੁੱਚੀ।
ਅੱਜ ਮੇਰਾ ਮੂਡ ਖਰਾਬ, ਨਾਲੇ ਕਹਿੰਦੀ ਸਿਰ ਦੁਖਦਾ।
ਪਾਪਾ ਜੀ, ਪਾਪਾ ਜੀ।
ਹਾਂ।
ਤੁਹਾਨੂੰ ਇੱਕ ਖੁਸ਼ਖਬਰੀ ਦੱਸਾਂ?
ਦੱਸੋ।
ਆਪਣਾ ਨਾ ਫੋਰਨ ਦਾ ਟੂਰ ਬੁੱਕ ਹੋਇਆ।
ਚਲੋ ਫੇਰ ਤਾਂ ਮੌਜ ਹੋ ਗਈ, ਨਾਲੇ ਆਪਾਂ ਪ੍ਰੋਗਰਾਮ ਲਾਇਆ ਕਰਾਂਗੇ ਤੇ ਨਾਲੇ ਆਪਾਂ ਸੈਰ ਸਪਾਟਾ ਕਰਿਆ ਕਰਾਂਗੇ।
ਤੁਹਾਡਾ ਨਹੀਂ, ਸਾਡਾ ਟੂਰ ਬੁੱਕ ਹੋਇਆ। ਤੁਸੀਂ ਨਾ ਆਪਣੀ ਉਹ ਜੋੜੀ ਜਿਹੜੀ ਜਿਹਦੀ ਰਿਹਰਸਲ ਕਰਾਉਂਦੇ ਹੋ, ਉਹਨਾਂ ਦੇ ਨਾਲ ਇੱਥੇ ਹੀ ਸ਼ੋਅ ਲਾਇਓ।
ਓ ਮੈਨੂੰ ਮੇਰੀ ਜੋੜੀ ਤੇ ਮਾਣ ਹੈ, ਮੈਂ ਉਹਨੂੰ ਖੜ੍ਹੀ ਕਰੂੰਗਾ।